ਅੱਜ 1 ਦਸੰਬਰ 2025 ਦੀ ਵੀਡੀਓ ਬਣਾ ਰਹੇ ਹਾਂ ਵੀਰੋ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਵੜੈਚ। ਕਿਹੜੇ ਭਰਾ ਨਵੇਂ ਪੇਜ ਨਾਲ ਜੁੜੇ ਭਰਾ, ਉਹ ਪੇਜ ਨੂੰ ਫੋਲੋ ਕਰ ਲਓ, ਕਿਉਂ ਤੁਹਾਡੇ ਕੋਲੇ ਸਾਰੀਆਂ ਵੀਡੀਓ ਪਹੁੰਚ ਜਾਣ। ਫੋਲੋ ਕਰਨਾ ਨਾ ਭੁੱਲ ਜਿਓ, ਕਿਉਂ ਫਿਰ ਇੱਕ ਵੀਡੀਓ ਆਉਂਦੀ ਹੈ, ਮੁੜ ਕੇ ਮਿਸ ਹੋ ਜਾਂਦਾ ਹੈਗਾ। ਤੇ ਹਰੇਕ ਪਲੇਟਫਾਰਮ ਤੇ ਵੀਡੀਓ ਪੈਂਦੀ ਹੈ, YouTube, Instagram, ਮੌਜ, ਕਿੰਨੇ ਵੀ ਪਲੇਟਫਾਰਮ ਆ ਵੀ 6-7 ਪਲੇਟਫਾਰਮ ਆ, ਹਰੇਕ ਤੇ ਪਲੇਟਫਾਰਮ ਤੇ ਵੀਡੀਓ ਪੈਂਦੀ ਆ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਵੀਰੋ। ਅਗਲੀ ਵੀਡੀਓ ਤੁਹਾਡਾ ਨਾਮ ਬੋਲਾਂਗੇ। ਕਿਹੜੇ ਕਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਪੰਜਾਬੀ 'ਚ ਕਮੈਂਟ ਕਰਦੇ ਆ, ਉਹਨਾਂ ਦੇ ਨਾਮ ਪਹਿਲ ਦੇ ਆਧਾਰ ਤੇ ਬੋਲਦੇ ਆ। ਕਾਫੀ ਭਰਾ ਅਲੱਗ-ਅਲੱਗ ਕੰਟਰੀਆਂ ਤੋਂ ਜੁੜੇ ਹੋਏ ਆ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ। ਤੁਸੀਂ ਕਿੱਥੋਂ ਮੇਰੇ ਨਾਲ ਜੁੜੇ ਹੋ, ਵੜੈਚ ਟਰੈਕਟਰ ਦੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਕਿਹੜੀ ਕੰਟਰੀ 'ਚ ਬੈਠੇ ਹੋ, ਕਿਹੜੇ ਜ਼ਿਲ੍ਹੇ 'ਚ ਬੈਠੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਪਰਮਜੀਤ ਸਿੰਘ ਸਰਪੰਚ ਸਰਾਂ ਸਾਹਿਬ ਦਾ। ਬਹੁਤ ਵਧੀਆ ਬਾਈ, ਹਰੇਕ ਵੀਡੀਓ ਤੇ ਸਾਡੇ ਕਮੈਂਟ ਕਰਦੇ ਆ, ਵੀਡੀਓ ਨੂੰ ਸ਼ੇਅਰ ਕਰਦੇ ਆ। ਮਤਲਬ ਪਿਛਲੇ 3-4 ਸਾਲਾਂ ਤੋਂ ਸਰਪੰਚ ਸਾਹਿਬ ਸਾਡੇ ਨਾਲ ਜੁੜੇ ਹੋਏ, ਬਹੁਤ ਧੰਨਵਾਦ ਕਰਦੇ ਆ ਸਰਪੰਚ ਪਰਮਜੀਤ ਸਿੰਘ ਸਰਾਂ ਸਾਹਿਬ ਦਾ। ਅੱਗੇ ਤਰਸੇਮ ਸਿੰਘ ਮਿਸਤਰੀ ਬਰਕੰਦੀ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੁਰਜੀਤ ਸਿੰਘ ਠੇਕੇਦਾਰ ਜੀ, ਸਾਡੇ ਵੱਡੇ ਭਰਾ ਸੁਰਜੀਤ ਸਿੰਘ ਠੇਕੇਦਾਰ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਫਕਰਸਰ ਤੋਂ। ਹਰਪ੍ਰੀਤ ਸਿੰਘ ਸੰਧੂ ਜੀ, ਮਨਦੀਪ ਸਿੰਘ ਮੋਗਾ ਤੋਂ, ਜਗਵਿੰਦਰ ਸਿੰਘ ਦਲੇਰ ਸਿੰਘ ਵਾਲਾ ਤੋਂ, ਗੋਰਾ ਸਿੰਘ ਲਹਿਰਾ ਬੇਗਾ ਤੋਂ, ਇਕਬਾਲ ਸਿੰਘ ਸਰਪੰਚ ਜੀ, ਇਕਬਾਲ ਸਿੰਘ ਕੋਰੜਾ ਤੋਂ, ਸਾਡੇ ਰਿਸ਼ਤੇਦਾਰ ਪ੍ਰਾਹੁਣਾ ਸਾਹਿਬ ਉਰੋਂ ਵੀ ਜੁੜੇ ਰਹਿੰਦੇ ਆ। ਤੇ ਇਕਬਾਲ ਸਿੰਘ ਸਰਪੰਚ ਜੀ ਦਾ ਵੀ ਧੰਨਵਾਦ ਕਰਦੇ ਆ। ਸਰਪੰਚ ਸਾਹਿਬ, ਪਿੰਡ ਜ਼ਰੂਰ ਦੱਸਿਓ ਜੇ ਵੀਡੀਓ ਦੇਖ ਰਹੇ ਹੋ ਤਾਂ। ਧੰਨ ਸਿੰਘ ਖੋਸਾ ਕੋਟਲਾ ਤੋਂ ਜੁੜੇ ਰਹਿੰਦੇ, ਉਹਨਾਂ ਦਾ ਵੀ ਧੰਨਵਾਦ। ਗੁਰਪ੍ਰੀਤ ਸਿੰਘ ਬਰਾੜ, ਧੰਨਵਾਦ ਕਰਦੇ ਆ ਸਾਡੇ ਵੱਡੇ ਭਰਾ ਦਾ, ਗੁਰਪ੍ਰੀਤ ਸਿੰਘ ਬਰਾੜ ਕੁਰਾਈ ਵਾਲੇ ਤੋਂ। ਤਰਸੇਮ ਸਿੰਘ ਜੀ ਧਾਲੀਵਾਲ ਸਾਹਿਬ ਕੁਰਾਈ ਵਾਲੇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਕੁਲਵਿੰਦਰ ਸਿੰਘ ਬਰਾੜ ਕੁਰਾਈ ਵਾਲੇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਕੁਰਾਈ ਵਾਲੇ ਤੋਂ ਬਹੁਤ ਮੇਰੇ ਭਰਾ ਹੈਗੇ। ਸਾਰੇ ਭਰਾਵਾਂ ਦੀ ਧੰਨਵਾਦ ਕਰਦੇ ਆ। ਕਿਹੜੇ ਕਿਹੜੇ ਭਰਾ ਵੀਡੀਓ ਦੇਖਦੇ, ਜਰੂਰ ਕਮੈਂਟ ਕਰਿਓ। ਗੁਰਦੀਪ ਸਿੰਘ ਭੁੱਲਰ ਜੀ ਨਾਮਨਗਰ ਤੋਂ। ਅੱਜ ਟਰੈਕਟਰ ਦਿਖਾ ਰਹੇ ਹਾਂ ਵੀਰੋ ਤੁਹਾਨੂੰ Massay 9500, Massay 9500। ਕਿਉਂ ਵੀਡੀਓ ਲੰਮੀ ਹੋ ਜਾਂਦੀ ਹੈ, ਕੱਲੇ ਕੱਲੇ ਕਰਕੇ ਸੋਚਿਆ ਵੀ ਕਿਵੇਂ ਮੈਸੀ, ਕਿੰਨੇ ਤਰ੍ਹਾਂ ਦੇ ਆਪਣੇ ਕੋਲੇ ਮੈਸੀ ਦਿਖਾਇਆ ਕਰਾਂਗੇ, ਇੱਕ ਦਿਨ ਸਵਰਾਜ ਦਿਖਾਇਆ ਕਰਾਂਗੇ, ਹਰ ਰੋਜ਼ ਹੀ ਕੋਸ਼ਿਸ਼ ਕਰਿਆ ਕਰਾਂਗੇ। ਸਾਡੇ ਨਾਲ ਜਰੂਰ ਜੁੜੇ ਰਿਹਾ ਕਰੋ ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਜਰੂਰ ਦੱਸਿਓ। Massay 9500 ਸਾਡੇ ਕੋਲੇ, ਇੱਧਰ ਮਾਰਦੇ ਹਰਮਨ ਕੈਮਰਾ, ਜਮਾ ਨਵੇਂ ਟਾਇਰ ਪਾਏ ਆ ਵੀਰੋ ਦੋਨਾਂ ਟਰੈਕਟਰਾਂ ਦੇ ਅਸੀਂ, ਕਿਉਂ ਕਾਫੀ ਕੁਆਂਟੀਟੀ 'ਚ ਟਾਇਰ ਇਕੱਠੇ ਚੱਕ ਲੈਂਦੇ ਆ। ਟਾਇਰਾਂ ਦੇ ਮਗਰ ਐ ਮੰਨ ਲਓ 6-7 ਹਜ਼ਾਰ ਰੁਪਏ ਜੋੜੀ ਮਗਰ ਫਾਇਦਾ ਹੋ ਜਾਂਦਾ। ਇਸ ਕਰਕੇ ਤਕਰੀਬਨ ਸਾਰੇ ਟਰੈਕਟਰਾਂ ਦੇ ਟਾਇਰ ਨਵੇਂ ਪਾ ਦਿੰਦੇ ਆ। ਕਿਵੇਂ ਦੇ ਮਗਰਲੇ ਵੇਟ ਓਰੀਜਨਲ ਲੱਗੇ ਲਗਾਏ ਆਉਂਦੇ ਆ, ਮੂਹਰਲੇ ਵੇਟ ਵੀ ਇਹਦੇ ਲੱਗੇ ਲਗਾਈ ਆਉਂਦੇ ਕਿਸੇ ਕਿਸੇ ਟਰੈਕਟਰ ਤੇ, ਕਿਸੇ ਦੇ ਨਹੀਂ ਆਉਂਦੇਗੇ। ਇਹ ਨਾਲ ਵੇਟ ਲੱਗਿਆ ਹੋਇਆ। ਪੰਜਾਬ ਨੰਬਰ, ਬਹੁਤ ਸਾਫ ਸੁਥਰਾ ਟਰੈਕਟਰ ਆ। ਆਹ ਕਨੋਪੀ ਵਗੈਰਾ ਦੋਨਾਂ ਟਰੈਕਟਰਾਂ ਦੇ ਮਤਲਬ ਵੀ 30 30, 35 35 ਹਜ਼ਾਰ ਦਾ ਸਮਾਨ ਲੱਗਿਆ ਹੋਇਆ ਵੀਰੋ। ਜੇ ਤੁਸੀਂ ਇਹ ਸਮਾਨ ਨਹੀਂ ਲੈਣਾ ਤਾਂ 30 30 ਹਜ਼ਾਰ ਰੁਪਇਆ ਲੈਸ ਵੀ ਹੋ ਜੂ ਰੇਟ ਚੋਂ, 30 30 ਹਜ਼ਾਰ ਰੁਪਇਆ ਘੱਟ ਵੀ ਹੋ ਜੂ ਜੇ ਤੁਸੀਂ ਨਹੀਂ ਲੈਣਾਗਾ। ਇੰਜਨ ਗੇਅਰ ਦੀ ਓਕੇ ਹੈ। 2017 ਮਾਡਲ ਆ ਦੋਨੇ ਟਰੈਕਟਰ। ਦੋਨਾਂ ਦੇ ਕੈਮਰਾ ਮਾਰਦੇ ਹਰਮਨ। ਤੇ ਦੋਨੇ 17 ਮਾਡਲ ਆ, ਉਧਰ ਰੱਖ ਜਾ। ਦੋਨੇ 17 ਮਾਡਲ ਆ, ਆ ਵੀ 17, ਆ ਵੀ 17। ਆ PB 50 number ਆ, ਆ HR number ਆ। ਜੇ ਹਰਿਆਣੇ ਦੇ ਭਰਾਵਾਂ ਨੇ ਲੈਣਾ, ਉਹ ਵੀ ਲੈ ਸਕਦੇ ਆ, ਪੰਜਾਬ ਦੇ ਭਰਾ ਨੇ ਕਿਸੇ ਨੇ ਲੈਣਾ ਤਾਂ ਇੱਕੋ ਜਿਹਾ ਖਰਚਾ ਹੀ ਆ ਨਾਂ ਕਰਾਉਣ ਤੇ। 95 9500 ਰੁਪਈਆ ਦੋਨਾਂ ਟਰੈਕਟਰਾਂ ਦੇ ਨਾਂ ਕਰਾਉਣ ਤੇ ਲੱਗੂਗਾ ਵੀਰੋ। ਜੇ ਤੁਸੀਂ ਇਹ ਟਰੈਕਟਰ ਵੀ ਲੈਣਾਗਾ ਤਾਂ ਵੀ 9500 ਲੱਗੂ ਨਾਂ ਕਰਾਉਣ ਦਾ, ਜੇ ਇਹ ਲੈਣਾ ਤਾਂ ਵੀ। ਇਹ ਤੁਹਾਡਾ ਲੋਕਲ ਨੰਬਰ ਹੋ, ਜੇ ਤੁਸੀਂ ਗੁਰਦਾਸਪੁਰ ਤੋਂ ਲੈਣਾ ਗੁਰਦਾਸਪੁਰ ਦਾ ਨੰਬਰ ਲੱਗ ਜੂ, ਪਠਾਨਕੋਟ ਤੋਂ ਲੈਣਾ ਪਠਾਨਕੋਟ ਦਾ ਨੰਬਰ ਲੱਗ ਜੂ, ਅੰਮ੍ਰਿਤਸਰ ਤੋਂ ਲੈਣਾ ਅੰਮ੍ਰਿਤਸਰ ਦਾ। ਜੇ ਤੁਸੀਂ ਬਠਿੰਡੇ ਤੋਂ, ਫਰੀਦਕੋਟ, ਕਿੱਥੋਂ ਵੀ ਲੈਣਾ ਉੱਥੋਂ ਦਾ ਨੰਬਰ ਇਹਦਾ ਲੱਗ ਜੂ। ਇਹਦਾ ਨੰਬਰ PB 50 ਦਾ ਹੀ ਰਹੂਗਾ, ਮਾਨਸਾ ਦਾ, ਬੁਢਲਾਡੇ ਜ਼ਿਲ੍ਹੇ ਦਾ ਨੰਬਰ ਆ। ਦੋਨੇ ਟਰੈਕਟਰ ਵੀਰੋ ਬਹੁਤ ਨਵੇਂ ਆ। ਪਹਿਲੇ ਪਾਸੇ ਮਾਰਦੇ ਚਾਰ ਚੁਫੇਰੇ ਕੈਮਰਾ ਹਰਮਨ। ਬਹੁਤ ਨਵੀਂ ਸਾਫ ਸੁਥਰੀ ਕੰਡੀਸ਼ਨ 'ਚ ਟਰੈਕਟਰ ਆ ਵੀਰੋ। ਕਾਫੀ ਭਰਾ ਫੋਟੋਆਂ ਵਗੈਰਾ ਮੰਗੀ ਜਾਂਦੇ ਵੀਰੋ, ਤੁਸੀਂ ਗੌਰ ਨਾਲ ਵੀਡੀਓ ਦੇਖ ਲਓ, ਸਾਰੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਕੱਲੀ ਕੱਲੀ ਚੀਜ਼ ਦੀ। ਐ ਮੰਨ ਲਓ 2000 2500 ਘੰਟਾ ਚੱਲੇ ਹੋਏ ਟਰੈਕਟਰ ਆ ਇਹ, 2000 2500 ਘੰਟਾ ਦੇ ਆਸ-ਪਾਸ ਚੱਲੇ ਹੋਏ ਟਰੈਕਟਰ ਆ। ਆਹ ਕੰਡੀਸ਼ਨ ਤੁਹਾਨੂੰ ਦਿਖਾਈ ਦਿੱਤੀ ਸਾਰੀ ਮੁੰਡੇ ਨੇ ਗੌਰ ਨਾਲ। ਦੋਨਾਂ ਦੇ ਡੈਕ ਵਗੈਰਾ, ਕਨੋਪੀਆਂ ਵਗੈਰਾ ਬਹੁਤ ਵਧੀਆ ਸਾਫ ਹਾਲਤ 'ਚ ਲੱਗੇ ਹੋਏ ਨੇ। ਪੂਰੇ ਦੇਖੋ ਕਿੰਨੇ ਸੋਹਣੇ ਲੱਗਦੇ ਟਰੈਕਟਰ। ਕਿਹੜੇ ਕਿਹੜੇ ਭਰਾਵਾਂ ਦੇ ਇਹ ਮਨਪਸੰਦ ਦਾ ਟਰੈਕਟਰ ਆ Massey 9500, ਵੀ ਕਿਸ ਤਰ੍ਹਾਂ ਦੇ ਟਰੈਕਟਰ ਆ ਵੀਰੋ, ਜਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਭਰਾਵਾਂ ਦੀ ਮਨਪਸੰਦ ਆ, ਕਿਹੜੇ ਕਿਹੜੇ ਭਰਾਵਾਂ ਕੋਲ ਇਹ ਟਰੈਕਟਰ ਹੈਗੇ ਆ, ਉਹ ਆਪੋ ਆਪਣੀ ਰਾਏ ਜਰੂਰ ਦਿਓ। 17 ਮਾਡਲ ਆ, ਇਹਨਾਂ ਦਾ ਰੇਟ ਵਗੈਰਾ ਤੁਹਾਨੂੰ ਦੱਸਦੇ ਆ ਸਾਰਾ। ਇੱਕ ਵਾਰੀ ਚੈੱਕ ਕਰ ਲੈ ਹਰਮਨ, ਇੱਧਰ ਦੀ ਆ ਕੇ ਵੀ ਚੈੱਕ ਕਰਾ ਦੇ। ਆਹ ਦੇਖੋ, ਇਹਦੇ ਵੀ ਗੁੱਡੀਅਰ ਦੇ ਟਾਇਰ ਆ, ਦੋਨਾਂ ਦੀ ਗੁੱਡੀਅਰ, ਗੁੱਡੀਅਰ ਬਾਜਰਾ ਦੇ ਟਾਇਰ ਆ ਵੀਰੋ ਦੋਨਾਂ ਦੇ। ਬਹੁਤ ਵਧੀਆ ਕੰਪਨੀ ਹੈ ਇਹ ਗੁੱਡੀਅਰ। ਆ ਤੁਹਾਨੂੰ ਕੱਲੀ ਕੱਲੀ ਚੀਜ਼ ਇਹਨੇ ਹਰਮਨ ਨੇ ਚੈੱਕ ਕਰਾਈ ਦਿੱਤੀ। ਮਾੜਾ ਪਿੱਛੇ ਹੋ ਕੇ ਕੈਮਰਾ ਰੱਖ। ਕੰਡੀਸ਼ਨ ਵੀਰੋ ਹੁਣ ਤੁਸੀਂ ਦੇਖੀ ਜਾਂਦੇ ਹੋ ਕੱਲੀ ਕੱਲੀ। ਵੀਰ ਬਣ ਕੇ ਫੋਟੋਆਂ ਵਗੈਰਾ ਵਾਸਤੇ ਨਾ ਬੇਨਤੀ ਕਰਨੀ, ਕਿਉਂ ਵੀਡੀਓ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਤੀ। ਇਹਦਾ ਰੇਟ ਹੈਗਾ ਵੀਰੋ ਕਿਹੜਾ, ਇਹਦਾ ਰੇਟ ਬਸ ਸਿੱਧਾ ਰੱਖਣਾ ਯਾਰ, ਟਰੈਕਟਰ ਤਾਂ ਦਿਖਾਣਾ। ਇਹਦਾ ਰੇਟ ਹੈਗਾ ਵੀਰੋ ਕਿੰਨਾ ਦਾ? 4,95,95,000 ਰੁਪਈਆ ਰੇਟ ਆ। 495 ਇਹਦਾ, 495 ਇਹਦਾ। ਜੇ ਜਮਾ ਗਰੰਟੀਆਂ ਸੁਧਾ ਵਾਲੇ ਟਰੈਕਟਰ ਆ ਵੀਰੋ, ਕੋਈ ਵੀ ਟਰੈਕਟਰ ਖਰੀਦਣਾ, 4,95,000 ਇਹਦਾ ਰੇਟ ਆ, 495 ਇਹਦਾ। ਬਾਕੀ ਡਿਸਕਾਊਂਟ, ਮਾੜਾ ਮੋਟਾ ਡਿਸਕਾਊਂਟ ਤੁਹਾਨੂੰ ਕਰਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਇਹਨਾਂ ਦਾ। ਡਿਸਕਾਊਂਟ ਇਹਨਾਂ ਟਰੈਕਟਰਾਂ ਤੇ ਹੋ ਜੂ, ਬਾਹਲਾ ਨਹੀਂ ਹੋਣਾ, ਹੋ ਜੂ ਤੁਹਾਡਾ ਮਾਣ ਤਾਣ ਵੀ ਤੁਸੀਂ ਕਿੱਥੋਂ ਵੀ ਆਏ ਹੋ, ਉਸ ਹਿਸਾਬ ਨਾਲ ਤੁਹਾਡਾ ਮਾਣ ਤਾਣ ਹੋ ਜੂ। ਇੱਕ ਇਹ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਾ ਕੇ ਦੇਵਾਂਗੇ, ਤੁਸੀਂ ਕਿੱਥੋਂ ਵੀ ਆਏ ਵੀਰੋ, ਇਹ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਾ ਕੇ ਦੇਵਾਂਗੇ। 4,95,000 ਰੇਟ ਆ। ਗੌਰ ਨਾਲ ਤੁਸੀਂ ਚੈੱਕ ਕਰ ਹੀ ਰਹੇ ਟਰੈਕਟਰ। ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਵੀਡੀਓ, ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਸਾਂਝਾ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ।
ਆਪਣੇ ਕੋਲੇ ਹੋਰ ਬਹੁਤ ਸਾਰੇ ਟਰੈਕਟਰ ਲੱਗੇ ਹੋਏ ਆ। ਕਹਿੰਦੇ ਸਵਰਾਜ 2022 ਮਾਡਲ ਖੜੇ ਆ, ਇੱਧਰ 15, 16, 17, ਇੱਧਰ 755, 655, ਇੱਧਰ 855, ਇੱਧਰ ਸੋਨਾਲੀਕਾ, ਪ੍ਰੀਤ। ਐ ਮੰਨ ਲਓ ਵੀਰੋ, ਇਹੋ ਜਿਹਾ ਕੋਈ ਟਰੈਕਟਰ ਹੀ ਹੈ ਨਹੀਂਗਾ ਜਿਹੜਾ ਵੜੈਚ ਟਰੈਕਟਰ ਦੀ ਫਰਮ ਤੇ ਨਾ ਲੱਗਿਆ ਹੋਵੇ। ਹਰੇਕ ਪ੍ਰਕਾਰ ਦੇ ਟਰੈਕਟਰ ਲੱਗੇ ਨੇ। ਕੋਈ ਵੀ ਟਰੈਕਟਰ ਖਰੀਦਣਾ, ਉੱਤੇ ਆ ਨੰਬਰ ਚੱਲ ਰਹੇ ਆ ਸਾਡੇ। ਆਹ ਮੇਰੇ ਫਾਦਰ ਸਾਹਿਬ ਦੇ ਨੰਬਰ ਆ ਤੇ ਇੱਧਰ ਮੇਰੇ ਨੰਬਰ ਦਿੱਤੇ, ਉੱਧਰ ਫਾਦਰ ਸਾਹਿਬ ਦੇ ਨੰਬਰ ਆ। ਸਾਡਾ ਪਿੰਡ ਭਾਈ ਬਖਤੌਰ ਆ, ਮਾਨਸਾ ਤੋਂ ਬਠਿੰਡਾ ਰੋਡ ਤੇ। ਆ ਉਧਰ ਕਰਦੇ ਰੋਡ ਦੇ। ਆਹ ਦੇਖੋ ਭਰਾਵੋ, ਐਸ ਲੋ ਟਰੈਕਟਰ ਸਾਡੇ ਤਿਆਰ ਬਰ ਤਿਆਰ ਖੜੇ ਹੁੰਦੇ ਆ। ਗਰੰਟੀਆਂ ਵਾਲੇ ਟਰੈਕਟਰ ਮਿਲਦੇ ਆ ਵੀਰੋ ਵੜੈਚ ਟਰੈਕਟਰ ਤੋਂ। ਵੜੈਚ ਟਰੈਕਟਰ ਤੋਂ ਗਰੰਟੀਆਂ ਵਾਲੇ ਟਰੈਕਟਰ ਮਿਲਦੇ ਨੇ। ਆਹ ਸਾਡੀ ਲੋਕੇਸ਼ਨ ਆ ਪਿੰਡ ਭਾਈ ਬਖਤੌਰ, ਮਾਨਸਾ ਬਠਿੰਡਾ ਰੋਡ ਤੇ। ਬਠਿੰਡੇ ਤੋਂ 28 ਕਿਲੋਮੀਟਰ, ਮਾਨਸਾ ਤੋਂ 35, ਰਾਮਪੁਰੇ ਤੋਂ 25 ਤੇ ਤਲਵੰਡੀ ਸਾਬੋ ਤੋਂ 18 ਕਿਲੋਮੀਟਰ ਦੇ ਵਿਚਕਾਰ ਸਾਡਾ ਪਿੰਡ ਆ। ਆਹ ਉੱਤੇ ਮੋਬਾਈਲ ਨੰਬਰ ਦਿੱਤੇ ਹੋਏ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਕੇ ਲੈ ਆ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।